ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਵਿਆਹ ਵਾਲੀਆਂ ਜੋੜੀਆਂ ਨੂੰ ਤੇ ਸਾਡੇ ਗੁਲਾਬ ਸਿੱਧੂ ਨੂੰ, ਉਹਨਾਂ ਨੇ ਜਨਮ ਦਿਨ ਦੇ ਉੱਤੇ ਜਿਹੜਾ ਇਹ ਉਪਰਾਲਾ ਕਰਿਆ, ਬਹੁਤ ਹੀ ਵਧੀਆ। ਸੋ ਤਾੜੀ ਮਾਰ ਦਿਓ ਇੱਕ ਵਾਰੀ ਸਾਰੇ ਜਾਣੇ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਕੌਰ ਸਿੰਘ ਖਰੋੜ ਸਾਹਿਬ ਤੇ ਜਿੰਨੇ ਵੀ ਸੱਜਣ ਮਿੱਤਰ ਆਏ ਆ, ਅਨਮੋਲ ਕਵਾਤਰਾ ਸਾਹਿਬ, ਸਾਰਿਆਂ ਨੂੰ ਜੀਓ ਆਇਆਂ ਨੂੰ। ਸੋ ਵਿੱਚ ਦੀ ਸਾਡੀ ਡਿਊਟੀ ਲੱਗੀ ਆ ਵੀ 4 ਮਿੰਟ ਹਸਾ ਲਈਏ, ਕਿਉਂਕਿ ਹਸਾਉਣਾ ਬਹੁਤ ਔਖਾ ਹੈ। ਤੇ ਧੰਨਵਾਦ ਕਰਦੇ ਆ ਸਾਡੇ ਪ੍ਰਸ਼ਾਸਨ, ਪੁਲਿਸ ਮੁਲਾਜ਼ਮ, ਜਿੰਨੇ ਵੀ ਆਫੀਸਰ ਸਾਹਿਬ ਆਏ ਆ, ਸਾਰਿਆਂ ਦਾ ਜੀ ਆਇਆਂ। ਹਾਂ ਭੂਟੋ।
ਕਿਵੇਂ ਆ ਫਿਰ?
ਲੱਗੀਆਂ ਨਾ ਰੌਣਕਾਂ?
ਮੈਂ ਕਹਿਣੀ ਆ ਪੂਰੀਆਂ ਰੌਣਕਾਂ ਲੱਗੀਆਂ ਪਈਆਂ।
ਹਾਂ। ਨਾ ਤੂੰ ਕੀ ਗੱਲ ਗੁੱਸੇ 'ਚ ਹੋਈ ਬੈਠੀ ਸੀ? ਇੰਨਾ ਖੁਸ਼ੀ ਦਾ ਮਾਹੌਲ ਬਣਿਆ ਵਾ ਸੋਡਲੇ।
ਨਾ ਗੁੱਸੇ ਹੋਣਾ ਹੀ ਆ, ਮਾੜਾ ਮੋਟਾ ਸਜਾ ਕੇ ਲਿਆਇਆ ਕਰ ਮੈਨੂੰ ਇੱਥੇ।
ਨਾ ਸਜਾ ਕੇ ਹੁਣ ਜਿੰਨਾ ਪਾਊਡਰ ਪਾਡਰ ਆ ਤੇਰੇ ਲਾ ਲਿਆ, ਹੋਰ ਤੈਨੂੰ ਮੈਂ ਇੱਥੇ ਹੁਣ ਸੀਮੈਂਟ ਨਾਲ ਲਿਪ ਦਿਆਂ?
ਆ ਦੇਖ ਲੈ, ਮੇਰੇ ਪੈਰ ਤਾਂ ਹੈਗੇ ਮਰ ਜਾਣੇ, ਵਿੱਚ ਝਾਂਜਰਾਂ ਹੈ ਨਹੀਂ।
ਹੈ ਨਹੀਂ।
ਮੇਰੇ ਹੱਥ ਤਾਂ ਹੈਗੇ, ਵਿੱਚ ਕੰਗਾ ਹੈ ਨਹੀਂ।
ਹੈ ਨਹੀਂ।
ਵੇ ਮੇਰੇ ਗਲ ਤਾਂ ਹੈਗਾ, ਵਿੱਚ ਗਾਨੀ ਹੈ ਨਹੀਂ।
ਹੈ ਨਹੀਂ।
ਆ ਦੇਖ ਲਓ ਜੀ, ਮੇਰੇ ਕੰਨ ਤਾਂ ਹੈਗੇ ਆ, ਵਿੱਚ ਕਾਂਟੇ ਹੈ ਨਹੀਂ।
ਦੇਖ ਲਓ ਜੀ, ਮੇਰੇ ਕੋਲੇ ਬਟੂਆ ਤਾਂ ਹੈਗਾ, ਵਿੱਚ ਪੈਸੇ ਹੈ ਨਹੀਂ। ਜਦੋਂ ਚਾਰ ਪੈਸੇ ਆਏ ਲੈ ਦੂੰ। ਦੇਖ, ਪਿੰਡਾਂ ਵਾਲੇ ਸਾਰੇ ਬੈਠੇ ਆ, ਪਿੰਡਾਂ ਵਾਲੇ ਦਿਲਾਂ ਦੇ ਸੱਚੇ ਸੁੱਚੇ ਹੁੰਦੇ ਆ। ਜੋ ਦਿਲ ਚ ਆ, ਉਹੀ ਜ਼ੁਬਾਨ ਤੇ ਆ।
ਵੀ ਅਸੀਂ ਸ਼ਹਿਰਾਂ ਵਾਲੀਆਂ ਹੁੰਨੀਆਂ, ਪੜ੍ਹੀਆਂ ਲਿਖੀਆਂ, ਇੰਟੈਲੀਜੈਂਟ ਹੁੰਨੀਆਂ।
ਹਾਂ।
ਜਦੋਂ ਸਵੇਰੇ ਉੱਠਦੀਆਂ, ਆਪਦੇ ਘਰ ਵਾਲੇ ਲਈ ਬੈੱਡ ਟੀ ਲੈ ਕੇ ਜਾਂਦੀਆਂ, ਨਾਲੇ ਮਿੰਨਾ ਮਿੰਨਾ ਜਿਹਾ ਗਾਣਾ ਗਾਉਂਦੀਆਂ, ਪਤਾ ਕਿਵੇਂ?
ਕਿਵੇਂ?
ਉਠੋ ਜੀ ਤੁਹਾਡੀ ਜਾਨ ਗੁੱਡ ਮਾਰਨਿੰਗ ਕਹਿੰਦੀ ਐ। ਸਾਰਾ ਦਿਨ ਬੰਦੇ ਦਾ ਖਿੜਿਆ ਰਹਿੰਦਾ।
ਸਾਡੇ ਪਿੰਡਾਂ ਵਾਲੀਆਂ ਨੂੰ ਕਿਹੜੀ ਗੁੱਡ ਮਾਰਨਿੰਗ, ਕਿਹੜੀ ਬੈੱਡ ਟੀ, ਤੜਕੇ ਉੱਠਣ ਸਾਰ ਹੀ ਕਹਿਣਗੀਆਂ, ਓਏ ਵੇ ਮੈਂ ਮਰ ਗਈ ਵੇ, ਮੇਰੀ ਨਾੜ ਤੇ ਨਾੜ ਚੜ੍ਹ ਗਈ ਵੇ, ਵੇ ਪਿੰਡ ਵਾਲਾ ਡਾਕਟਰ ਸੱਦ ਲੋ ਵੇ, ਨੀ ਮੈਂ ਮਰ ਜਾਣੀ, ਕੱਟਾ ਮੇਰੀ ਚੁੰਨੀ ਚੱਬ ਗਿਆ।
ਕੀ?
ਅਸੀਂ ਤਾਂ ਲੜਾਈ ਤੋਂ ਸਟਾਰਟ ਹੁੰਦੇ ਆ ਸਵੇਰੇ ਪਿੰਡਾਂ ਵਾਲੇ।
ਇਹ ਸਾਡੇ ਸ਼ਹਿਰਾਂ ਵਾਲੀਆਂ ਚੰਗੇ ਸ਼ੈਂਪੂ, ਚੰਗੇ ਕੰਡੀਸ਼ਨਰ, ਚੰਗੀਆਂ ਸਾਬਣਾਂ ਲਾਉਂਦੀਆਂ ਨੇ।
ਹਾਂ। ਹਾਂ।
ਬਰਨਾਲੇ ਤੱਕ ਮਹਿਕਾਂ ਮਾਰਦੀਆਂ ਜਾਂਦੀਆਂ।
ਸਾਡੇ ਪਿੰਡਾਂ ਵਾਲਿਆਂ ਨੂੰ ਮੈਂ ਤੈਨੂੰ ਦੱਸਿਆ, ਕਿੱਥੇ ਵਿਚਾਰਿਆਂ ਨੂੰ ਵਿਹਲ ਹੁੰਦੀ ਹੈ।
ਹਾਂ।
ਠੀਕ ਹੈ ਨਾ? ਇਹ ਤਾਂ ਬੁੱਧਵਾਰ ਨੂੰ ਵੀ ਗਵਾਂਢਣ ਨੂੰ ਆਵਾਜ਼ ਮਾਰ ਕੇ ਪੁੱਛਦੀਆਂ, ਕੁੜੇ ਗੁਰਦੇਵ ਕੁੜੇ, ਅੱਜ ਬੁੱਧਵਾਰ ਆ, ਮੈਂ ਕੇਸੀ ਨਾ ਨਹਾ ਲਾਂ।
ਕੀ?
ਬੁੱਧਵਾਰ ਨੂੰ ਨਹਾਉਂਦੇ ਆ। ਵੈਸੇ ਹੁਣ ਤਾਂ ਨਹਾਉਂਦੇ ਆ, ਪਰ ਪਿਛਲੀ ਜ਼ਮਾਨੇ ਦੀ ਗੱਲ ਕਰਦੇ ਆ।
ਵੀ ਆਹ ਸਾਡੇ ਸ਼ਹਿਰਾਂ ਵਾਲੇ ਜਵਾਕ, ਜਦੋਂ ਇਹਨਾਂ ਨੂੰ ਛੁੱਟੀਆਂ ਹੁੰਦੀਆਂ, ਮੰਮੀ ਪਾਪਾ ਨਾਲ ਪਤਾ ਕੀ ਪਲਾਨ ਕਰਦੇ ਆ?
ਹਾਂ। ਕੀ ਪਲਾਨ ਕਰਦੇ ਆ?
ਮੰਮੀ ਪਾਪਾ, ਹਮ ਕੁੱਲੂ ਮਨਾਲੀ ਚਲੇਂ? ਤੇ ਉੱਚੀ ਪਹਾੜ ਤੇ ਜਾ ਕੇ ਪਤਾ ਕੀ ਕਹਿੰਦੇ ਆ?
ਕੀ ਕਹਿੰਦੇ ਆ?
ਉਹ ਦੇਖੋ ਪਾਪਾ, गाड़ी कितनी छोटी सी लग रही है।
ਓਏ ਸਾਡੇ ਪਿੰਡਾਂ ਵਾਲੇ ਕਲਸ਼ਣੇ ਐਡੇ ਹੁੰਦੇ ਆ, ਐਲਟੀ ਐਡੇ ਹੁੰਦੇ ਆ, ਇਹਨਾਂ ਨੂੰ ਕੋਈ ਲੈ ਕੇ ਨਹੀਂ ਜਾਂਦਾ। ਇੱਕੋ ਹੀ ਯਾਦ ਹੁੰਦੀ ਆ, ਬੀਬੀ ਐਤਕੀਂ ਨਾ ਛੁੱਟੀਆਂ 'ਚ ਮੈਂ ਮਾਮੇ ਕੇ ਪਿੰਡ ਜਾਊਂ। ਆ ਤੁਹਾਡੇ ਸ਼ਹਿਰਾਂ ਵਾਲੇ ਬੱਚੇ ਆ ਜਿਹੜੇ ਬਾਂਦਰ ਨੂੰ ਦੇਖ ਕੇ ਕਹਿਣਗੇ, ਪਾਪਾ ਮੌਂਕੀ ਮੁਝੇ ਛੁਪਾ ਲੋ, ਡਰ ਲੱਗ ਰਹਾ ਹੈ।
ਸਾਡੇ ਪਿੰਡਾਂ ਵਾਲੇ ਪਤਾ ਕੀ ਕਹਿਣਗੇ?
ਕੀ ਕਹਿੰਦੇ ਆ?
ਕੁੜਿਆ ਲਾਈਂ ਕਰਾਂ ਗੱਡੀ ਸਾਈਡ ਤੇ, ਡਲਾ ਚੱਕ ਕੇ ਬਾਂਦਰ ਮਗਰ ਪੈ ਜਾਂਦੇ ਆ। ਬਾਂਦਰ ਵੀ ਭੱਜਿਆ ਜਾਂਦਾ, ਸੋਚਦਾ ਸਾਲੀ ਮੈਥੋਂ ਭੈੜੀ ਨਸਲ ਕਿਹੜੀ ਆ ਗਈ। ਐਲਤੀ ਵਾਲੇ ਹੁੰਦੇ ਆ, ਤੁਹਾਡੇ ਉੱਚੀ ਜਗ੍ਹਾ ਤੇ ਜਾ ਕੇ ਕਹਿਣਗੇ ਛੋਟੀ ਸੀ ਗਾਡੀ। ਸਾਡੇ ਤਾਂ ਪਿੰਡਾਂ ਵਾਲੇ ਉੱਚੀ ਜਗ੍ਹਾ ਤੇ ਜਾ ਕੇ ਇੱਕੋ ਹੀ ਗੱਲ ਕਹਿੰਦੇ ਆ।
ਕੀ?
ਆ ਥੂ, ਦੇਖੀਂ ਪਹਿਲਾਂ ਤੇਰਾ ਥੁੱਕ ਥੱਲੇ ਜਾਂਦਾ ਕਿ ਮੇਰਾ ਓਏ।
ਵੇ ਆਹ ਸਾਡੇ ਸ਼ਹਿਰ ਵਾਲੇ ਜਦੋਂ ਨਵੀਂ ਗੱਡੀ ਲੈ ਕੇ ਆਉਂਦੇ ਆ ਤੇ ਆਪਣੀ ਵਾਈਫ ਨੂੰ ਦਿਖਾਉਂਦੇ ਆ, ਵਾਈਫ ਪਤਾ ਕੀ ਕਹਿੰਦੀ ਆ?
ਕੀ ਕਹਿੰਦੀ ਆ?
ਜਾਨੂ, ਹਮ ਲੌਂਗ ਡਰਾਈਵ ਪਰ ਚਲੇਂ?
ਹਾਂ, ਤੇ ਸਾਡੇ ਜਦੋਂ ਗੱਡੀ ਲੈ ਕੇ ਆਉਂਦੇ ਆ, ਆਉਣ ਸਾਰ ਹੀ ਭਾਗਵਾਨ ਨੂੰ ਕਹਿਣਗੇ, ਭਾਗਵਾਨ, ਗੱਡੀ ਨਵੀਂ ਲਿਆਂਦੀ। ਭਾਗਵਾਨ ਕਹੂ, ਵੇ ਤੇਰਾ ਬਹਿ ਗਿਆ ਬੇੜਾ ਵੇ, ਵੇ ਕਰਜ਼ਾ ਚੱਕ ਕੇ ਗੱਡੀ ਲਿਆਇਆ। ਉਹ ਕਹਿੰਦਾ 35,000 ਦੀ ਟਾਟਾ ਸੂਮੋ ਲਿਆ, ਕਿਹੜਾ ਕਰਜ਼ਾ, ਚੱਲ ਬਾਬੇ ਦੇ ਮੱਥਾ ਟੇਕਣ ਚੱਲੀਏ।
ਹਾਂ।
ਗੱਡੀ 'ਚ ਬਹਿੰਦੀ ਆ, ਗੱਡੀ ਪਿੰਡ ਦੀ ਫਿਰਨੀ ਤੇ ਗਈ ਹੁੰਦੀ ਆ, ਉਦੋਂ ਹੀ ਕਹੂ, ਰੋਕੀਂ ਵੇ ਰੋਕੀਂ।
ਕੀ ਹੋ ਗਿਆ?
ਤੇਲ ਚੜ੍ਹ ਗਿਆ, ਜਾਏ ਖਾਣੀ ਉਲਟੀ ਆਉਂਦੀ ਆ। ਉਹ ਨਹੀਂ ਹਾਜ਼ਮ ਹੁੰਦਾ ਸਾਨੂੰ ਪਿੰਡਾਂ ਵਾਲਿਆਂ ਨੂੰ ਇਹ।
ਵੇ ਸਾਡੇ ਹੋਰ ਸੁਣ ਲਾ, ਸਾਡੇ ਸ਼ਹਿਰਾਂ ਵਾਲੀਆਂ, ਪਹਿਲੀ ਗੱਲ ਤਾਂ ਇਹ ਅਫਸੋਸ ਕਰਨ ਜਾਂਦੀਆਂ ਨਹੀਂ, ਜੇ ਜਾ ਵੀ ਵੜਨ ਪਤਾ ਅਫਸੋਸ ਕਿਵੇਂ ਕਰਦੀਆਂ?
ਹਾਂ। ਹਾਂ।
ਸੋ ਸੈਡ ਭੈਣ ਜੀ, ਬਹੁਤ ਮਾੜਾ ਹੋਇਆ। ਵੇ ਜੇ ਛਿੱਕ ਵੀ ਮਾਰਨੀ ਹੋ, ਪਤਾ ਕਿਵੇਂ ਮਾਰਨਗੀਆਂ?
ਹਾਂ।
ਸੌਰੀ।
ਸਾਡੇ ਤਾਂ ਪਿੰਡਾਂ ਵਾਲੀਆਂ ਪਹਿਲਾਂ ਪਲਾਨ ਕਰਦੀਆਂ, ਪਹਿਲਾਂ ਤਾਂ ਪਰਮਾਤਮਾ ਇਹੋ ਜਿਹਾ ਕਿਤੇ ਟਾਈਮ ਲੈ ਕੇ ਨਾ।
ਹਾਂ।
ਨੀ ਨੀ ਗੁਰਬਚਨ ਕੁਰੇ ਇਹੋ ਜਿਹੇ ਵੈਣ ਪਾਉਂ ਜਾਏ ਖਾਣੀਆਂ ਕੰਧਾਂ ਵੀ ਰਵਾਉਣ ਲਾ। ਫੇਰ ਕਹਿਣਗੀਆਂ, ਤੁਹਾਡੇ ਵਾਲੀ ਤਾਂ ਛਿੱਕ ਮਾਰ ਕੇ ਛੀ ਸੌਰੀ। ਸਾਡੇ ਪਿੰਡਾਂ ਵਾਲੀਆਂ ਤਾਂ ਛਿੱਕ ਮਾਰਨ ਤੋਂ ਪਹਿਲਾਂ 5 ਮਿੰਟ ਮੂੰਹ ਬਣਾਉਂਦੀਆਂ।
ਕਿਵੇਂ?
ਆ ਛੀ, ਦਿਮਾਗ ਖੁੱਲ੍ਹ ਗਿਆ ਕੁੜੇ ਜਾਏ ਖਾਣੇ ਦਾ। ਅਸੀਂ ਜੋ ਕਰਦੇ ਆ ਦਿਲ ਤੋਂ ਕਰਦੇ ਆ। ਭੂਟੋ, ਲੱਗੀਆਂ ਪਈਆਂ ਨਾ ਰੌਣਕਾਂ?
ਪੂਰੀਆਂ ਲੱਗੀਆਂ ਪਈਆਂ ਨੇ।
ਪਿੱਛੇ ਜਿਹੇ ਸਰਕਾਰ ਨੇ ਐਲਾਨ ਕਰਤਾ।
ਵੇ ਕੀ?
ਕਹਿੰਦੇ ਵੀ ਜਿਹਦੇ ਪੰਜ ਜਵਾਕ ਆ, ਉਹਨੂੰ ਜ਼ਮੀਨ ਦਾ ਮੁਰੱਬਾ ਮਿਲੂ।
ਤੂੰ ਤਾਂ ਤਿੜ ਗਿਆ ਹੋਵੇਂਗਾ ਫਿਰ।
ਲੈ ਮੈਂ ਆਫਟਰ ਆਲ ਤਿੜਨਾ ਸੀ ਭੂਟੋ, ਜਦੋਂ ਮੈਂ ਅਨਾਉਂਸਮੈਂਟ ਸੁਣੀ, ਮੈਂ ਕਿਹਾ ਵੀ ਪੱਕੀ ਤਰ੍ਹਾਂ ਕਰਾਂ, ਦੂਜੀ ਵਾਰੀ ਭਾਈ ਸਾਹਿਬ ਨੂੰ ਅਨਾਉਂਸਮੈਂਟ ਕਰਨ ਦੇ।
ਹਾਂ।
ਕਹਿੰਦੇ ਜੀ ਸਰਕਾਰ ਨੇ ਐਲਾਨ ਕਰਤਾ, ਜਿਹਦੇ ਪੰਜ ਜਵਾਕ ਆ ਉਹਨੂੰ ਜ਼ਮੀਨ ਦਾ ਮੁਰੱਬਾ ਮਿਲੂ। ਚੱਕਤੀਆਂ ਸਪੀਡਾਂ ਭੂਟੋ ਘਰ ਨੂੰ।
ਅੱਛਾ।
ਮੈਂ ਕਿਹਾ ਭਾਗਵਾਨ, ਸਰਕਾਰ ਨੇ ਐਲਾਨ ਕਰਤਾ, ਜਿਹਦੇ ਪੰਜ ਜਵਾਕ ਆ ਉਹਨੂੰ ਜ਼ਮੀਨ ਦਾ ਮੁਰੱਬਾ ਮਿਲੂ। ਮੈਨੂੰ ਕਹਿੰਦੀ ਤੂੰ ਕਿਉਂ ਤਿੜਿਆ ਫਿਰਦਾ, ਆਪਣੇ ਤਾਂ ਤਿੰਨ ਐ।
ਹਾਂ, ਤੇਰੇ ਤਾਂ ਤਿੰਨ ਆ।
ਹਾਂ, ਮੈਂ ਕਿਹਾ ਭਾਂਡੇ ਨੂੰ ਐਵੇਂ ਨਾ ਸਮਝ, ਜਿਹੜੇ ਗਵਾਂਢੀਆਂ ਦੇ ਦੋ ਉਹ ਵੀ ਆਪਣੇ ਹੀ ਐ। ਮੈਂ ਕਿਹਾ ਖੜ੍ਹ ਜਾ, ਮੈਂ ਗਵਾਂਢੀਆਂ ਵਾਲੇ ਦੋਨੇ ਲੈ ਕੇ ਆਉਣਾ।
ਹਾਂ, ਫੇਰ?
ਜਦੋਂ ਮੈਂ ਗਵਾਂਢੀਆਂ ਵਾਲੇ ਦੋਨੇ ਲਿਆਂਦੇ, ਮੇਰੇ ਵਾਲੇ ਤਿੰਨੇ ਦਿਸਣ ਨਾ।
ਵੇ ਫੇਰ?
ਮੈਂ ਕਿਹਾ ਮੇਰੇ ਵਾਲੇ ਕਿੱਧਰ ਗਏ?
ਹਾਂ।
ਮੈਨੂੰ ਕਹਿੰਦੀ ਹੋਕਾ ਕੱਲੇ ਨੇ ਨਹੀਂ ਸੀ ਸੁਣਿਆ, ਜਿਹਦੇ ਸੀਗੇ ਸਿਆਣ ਕੇ ਲੈ ਗਿਆ। ਪੈ ਜਾਂਦਾ ਕਦੇ ਉੱਚੀਆਂ ਨੂੰ ਕੱਤੀ ਪੈ ਜਾਂਦਾ ਭੂਟੋ। ਹਾਂ, ਅੱਛਾ ਗੱਲ ਸੁਣੀਂ।
ਹਾਂ।
ਕੈਨੇਡਾ ਦੀ ਗੱਲ ਸੁਣਾਉਣ ਲੱਗਿਆ ਜੀ, ਅਸੀਂ ਪਹਿਲੀ ਵਾਰੀ ਕੈਨੇਡਾ ਗਏ।
ਮੇਰੇ ਕੋਲ ਇੱਕ ਮੇਮ ਆਈ, ਕਹਿੰਦੀ, "You are Punjabi?" ਮੈਂ ਕਿਹਾ, "Yes, I am Punjabi." ਕਹਿੰਦੀ, "ਤੁਹਾਡੇ ਦਿਮਾਗ ਬਹੁਤ ਹੁੰਦੇ ਆ।" ਮੈਂ ਕਿਹਾ, ਇਹ ਕੋਈ ਦੱਸ ਦੱਸ ਕਮਾਲ ਦੀ ਗੱਲ ਆ।
ਸਹੀ ਗੱਲ ਆ।
ਹਾਂ, ਪੂਰੇ। ਮੈਂ ਕਿਹਾ, ਗਲੋਬਲ ਨੂੰ ਪਤਾ ਵੀ ਪੰਜਾਬੀਆਂ ਦੇ ਦਿਮਾਗ ਬਹੁਤ ਹੁੰਦੇ ਆ। ਕਹਿੰਦੀ, ਫਿਰ ਹੁਣ ਐਂ ਦੱਸ, ਜਹਾਜ਼ ਕਿੱਥੋਂ ਦੀ ਉੱਡ ਰਿਹਾ?
ਉਰੀ ਬਹਿ ਜਾ ਫਿਰ, ਉਰੀ ਬਹਿ ਜਾ।
ਮੈਂ ਕਿਹਾ, ਵੈਰੀ ਈਜ਼ੀ। ਮੈਂ ਸੀਸਾ ਖੋਲ੍ਹਿਆ, ਹੱਥ ਬਾਹਰ ਕੱਢਿਆ, ਹੱਥ ਅੰਦਰ ਕਰਕੇ ਮੈਂ ਕਿਹਾ, ਹੁਣ ਜਾ ਰਿਹਾ ਵਿਨੀਪੈਗ ਥਾਣੀ।
ਤੂੰ ਦੱਸਤਾ?
ਲੈ, ਮੈਂ ਦੱਸਤਾ।
ਹਾਂ।
ਉਹਨੇ ਪਾਇਲਟ ਨੂੰ ਪੁੱਛਿਆ, ਪਾਇਲਟ ਕਹਿੰਦਾ, ਯੈਸ, ਵਿਨੀਪੈਗ ਥਾਣੀ ਜਾ ਰਿਹਾ। ਮੈਨੂੰ ਕਹਿੰਦੀ, ਤੁਹਾਨੂੰ ਕਿਵੇਂ ਪਤਾ ਲੱਗਿਆ?
ਹਾਂ, ਤੈਨੂੰ।
ਮੈਂ ਕਿਹਾ, ਜਦੋਂ ਮੈਂ ਹੱਥ ਬਾਹਰ ਕੱਢਿਆ, ਮੇਰੇ ਹੱਥ ਤੇ ਬਰਫ਼ ਜੰਮ ਗਈ। ਵਿਨੀਪੈਗ ਬਰਫ਼ ਬਹੁਤ ਜੰਮਦੀ ਹੈ, ਪੈਂਦੀ ਹੈ।
ਅੱਛਾ।
ਅੱਧੇ ਕੁ ਘੰਟੇ ਬਾਅਦ ਕਹਿੰਦੀ, ਹੁਣ ਦੱਸੋ ਪਾਨਾ ਜੀ, ਕਿੱਥੋਂ ਦੀ ਜਹਾਜ਼ ਜਾ ਰਿਹਾ? ਮੈਂ ਕਿਹਾ, ਪਹਿਲਾਂ ਨਾਂ ਸੋਚ, ਭਾਨਾ। ਇੱਥੇ ਮੈਨੂੰ ਪੰਜਾਬ ਪੁਲਿਸ ਫੜ ਲੈਂਦੀ ਆ ਨਾਕੇ ਤੇ। ਜਦੋਂ ਮੁਲਾਜ਼ਮ ਜਾ ਕੇ ਅਫਸਰ ਨੂੰ ਦੱਸਦੇ ਆ ਜੀ ਭਾਨਾ ਭਗੌੜਾ, ਉਹ ਕਹਿੰਦਾ, ਫੜ ਲਓ, ਸਾਲਾ ਸੁੱਕਾ ਨਾ ਜਾਵੇ। ਉਹ ਮੇਰਾ ਨਾਂ ਹੀ ਭਗੌੜਾ ਹੈ। ਮੈਨੂੰ ਕਹਿੰਦੀ, ਹੁਣ ਕਿੱਥੋਂ ਦੀ ਜਹਾਜ਼ ਜਾ ਰਿਹਾ? ਮੈਂ ਹੱਥ ਬਾਹਰ ਕੱਢਿਆ, ਹੱਥ ਅੰਦਰ ਕਰਕੇ ਮੈਂ ਕਿਹਾ, ਨਿਊਯਾਰਕ, ਅਮਰੀਕਾ ਥਾਣੀ ਉੱਡ ਰਿਹਾ।
ਫੇਰ ਦੱਸਤਾ?
ਦੱਸਤਾ। ਉਹਨੇ ਪਾਇਲਟ ਨੂੰ ਪੁੱਛਿਆ, ਪਾਇਲਟ ਕਹਿੰਦਾ, ਯੈਸ, ਅਮਰੀਕਾ ਦੇ ਨਿਊਯਾਰਕ ਥਾਣੀ ਜਾ ਰਿਹਾ।
ਹਾਂ।
ਮੈਨੂੰ ਕਹਿੰਦੀ, ਤੁਹਾਨੂੰ ਕਿਵੇਂ ਪਤਾ ਲੱਗਿਆ? ਮੈਂ ਕਿਹਾ ਜੀ, ਬਿਲਡਿੰਗਾਂ ਵੱਡੀਆਂ, ਹੱਥ ਮੇਰਾ ਵੱਜ ਗਿਆ ਬਿਲਡਿੰਗਾਂ, ਮੈਨੂੰ ਪਤਾ ਲੱਗ ਗਿਆ। ਸੌਂ ਜਾਣ ਦੇ, ਡਿਸਟਰਬ ਨਾ ਕਰ।
ਹਾਂ।
8-9 ਘੰਟੇ ਜਹਾਜ਼ ਉੱਡਿਆ। ਮੈਨੂੰ ਕਹਿੰਦੀ, ਫਾਨਾ ਜੀ, ਫਾਨਾ ਜੀ, ਹੁਣ ਦੱਸੋ ਜਹਾਜ਼ ਕਿੱਥੋਂ ਦੀ ਜਾ ਰਿਹਾ ਹੈ? ਮੈਂ ਹੱਥ ਬਾਹਰ ਕੱਢਿਆ, ਹੱਥ ਅੰਦਰ ਕਰਕੇ ਮੈਂ ਕਿਹਾ ਜੀ, ਪਾਕਿਸਤਾਨ ਥਾਣੀ ਜਾ ਰਿਹਾ ਹੈ। ਮੈਨੂੰ ਕਹਿੰਦੀ, ਨਾ ਇੱਥੇ ਬਰਫ਼ ਪੈਂਦੀ ਹੈ, ਨਾ ਇੱਥੇ ਉੱਚੀਆਂ ਬਿਲਡਿੰਗਾਂ, ਤੈਨੂੰ ਕਿਵੇਂ ਪਤਾ ਲੱਗਿਆ?
ਹਾਂ।
ਮੈਂ ਕਿਹਾ, ਮੇਰਾ ਸਾਲਾ ਮੇਰੀ ਕੋਈ ਘੜੀ ਲਾਹ ਕੇ ਲੈ ਗਿਆ। ਸੋ ਤਾੜੀਆਂ ਮਾਰ ਦਿਓ ਜੀ ਖੁੱਲ੍ਹ ਕੇ, ਹਾਜ਼ਰੀ ਕਬੂਲ ਕਰਿਓ ਔਰ ਬਹੁਤ ਬਹੁਤ ਮੁਬਾਰਕਾਂ। ਤੇ ਇੱਕ ਗੱਲ ਜ਼ਰੂਰ ਕਹਿੰਦੇ ਆ ਵੀ ਹਰ ਪਲ ਹੀ ਸ਼ੁਭਦੀਪ ਦੀ ਕਮੀ ਮਹਿਸੂਸ ਹੁੰਦੀ ਹੈ ਜੀ, ਤੇ ਅੱਜ ਵੀ ਅਸੀਂ ਹੁੰਦਾ ਜੇ ਸਾਡੇ ਵਿੱਚ। ਸੋ ਸਿੱਧੂ ਮੂਸੇਵਾਲੇ ਦੇ ਨਾਂ ਤੇ ਸਾਰੇ ਤਾੜੀਆਂ ਮਾਰ ਦਿਓ ਖੁੱਲ੍ਹ ਕੇ।